ਸਤਿ ਸ਼੍ਰੀ ਅਕਾਲ ਜੀ, punjab news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਦੀ ਸ਼ੁਰੂਆਤ ਕਰਾਂਗੇ, ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਪੀਐਮ ਨਰਿੰਦਰ ਮੋਦੀ ਕੈਨੇਡਾ ਸਮੇਤ ਤਿੰਨ ਦੇਸ਼ਾਂ ਦੇ ਦੌਰੇ ਤੇ ਰਵਾਨਾ, ਜੀ ਸੱਤ ਸੰਮੇਲਨ ਦੇ ਵਿੱਚ ਲੈਣਗੇ ਹਿੱਸਾ। ਕਰੋਸ਼ੀਆ ਜਾਣ ਵਾਲੇ ਬਣਨਗੇ ਪਹਿਲੇ ਭਾਰਤੀ ਪ੍ਰਧਾਨ ਮੰਤਰੀ। ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਠੋਕਵਾਂ ਜਵਾਬ, ਕਿਹਾ ਸੁਖਬੀਰ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਵਿਰਾਸਤ ਨੂੰ ਵੀ ਨਹੀਂ ਸਕੇ ਸੰਭਾਲ। ਹਲਕਾ ਡੇਰਾ ਬਾਬਾ ਨਾਨਕ ਵਿਖੇ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ, ਕਾਂਗਰਸੀ ਆਗੂਆਂ ਨੇ ਬੀਜੇਪੀ ਦੀਆਂ ਨੀਤੀਆਂ ਦਾ ਕੀਤਾ ਵਿਰੋਧ, raja warring ਨੇ ਭਾਰੀ ਇਕੱਠ ਨੂੰ ਕੀਤਾ ਸੰਬੋਧਨ। ਕੌਰ ਭਾਬੀ ਕਤਲ ਮਾਮਲੇ ਬਾਰੇ ਵੱਡੇ ਖੁਲਾਸੇ, ਐਸਐਸਪੀ ਅਮਨੀਤ ਕੌਰ ਵੱਲੋਂ ਪ੍ਰੈਸ ਕਾਨਫਰੰਸ, ਕਤਲ ਦੇ ਸਮੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਮੌਕੇ ਤੇ ਸੀ ਮੌਜੂਦ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੀਐਮ ਨਰਿੰਦਰ ਮੋਦੀ ਵਿਦੇਸ਼ ਦੌਰੇ ਲਈ ਰਵਾਨਾ ਨੇ। ਇਸ ਵਾਰ ਪ੍ਰਧਾਨ ਮੰਤਰੀ ਮੋਦੀ ਦਾ ਵਿਦੇਸ਼ ਦੌਰਾ ਪੰਜ ਦਿਨਾਂ ਦਾ ਹੋਣ ਵਾਲਾ ਹੈ। ਇਸ ਦੌਰਾਨ ਉਹ ਤਿੰਨ ਦੇਸ਼ਾਂ ਦਾ ਦੌਰਾ ਕਰਨਗੇ। ਆਪਰੇਸ਼ਨ ਸਿੰਦੂਰ ਅਤੇ ਭਾਰਤ ਤੇ ਪਾਕਿਸਤਾਨ ਵਿਚਕਾਰ ਟਕਰਾਅ ਤੋਂ ਬਾਅਦ ਇਹ ਪ੍ਰਧਾਨ ਮੰਤਰੀ ਮੋਦੀ ਦਾ ਪਹਿਲਾ ਵਿਦੇਸ਼ੀ ਦੌਰਾ ਹੋਣ ਜਾ ਰਿਹਾ ਹੈ। ਇਸ ਦੌਰੇ ਵਿੱਚ ਉਹ ਕਰੋਸ਼ੀਆ ਵੀ ਪਹੁੰਚਣਗੇ। ਹੁਣ ਤੱਕ ਭਾਰਤ ਦੇ ਕਿਸੇ ਵੀ ਪ੍ਰਧਾਨ ਮੰਤਰੀ ਨੇ ਕਰੋਸ਼ੀਆ ਦਾ ਅਧਿਕਾਰਤ ਦੌਰਾ ਨਹੀਂ ਕੀਤਾ। ਉਹ ਇਸ ਦੌਰੇ ਵਿੱਚ ਸਭ ਤੋਂ ਪਹਿਲਾਂ ਸਾਈਪਰਸ ਪਹੁੰਚਣਗੇ।
ਪੀਐਮ ਨਰਿੰਦਰ ਮੋਦੀ ਅੱਜ ਦਿੱਲੀ ਤੋਂ ਸਾਈਪਰਸ, ਕੈਨੇਡਾ ਤੇ ਕਰੋਸ਼ੀਆ ਲਈ ਰਵਾਨਾ ਹੋਏ ਨੇ। ਵਿਦੇਸ਼ ਮੰਤਰਾਲੇ ਦੇ ਅਨੁਸਾਰ ਉਹ ਕੈਨੇਡਾ ਵਿੱਚ ਜੀ ਸੱਤ ਸੰਮੇਲਨ ਵਿੱਚ ਸ਼ਾਮਲ ਹੋਣਗੇ ਅਤੇ ਸਾਈਪਰਸ ਅਤੇ ਕਰੋਸ਼ੀਆ ਦਾ ਵੀ ਦੌਰਾ ਕਰਨਗੇ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਆਖਰਕਾਰ ਅਠਾਰਾਂ ਜੂਨ ਨੂੰ ਕਰੋਸ਼ੀਆ ਜਾਣਗੇ ਅਤੇ ਉੱਨੀ ਜੂਨ ਨੂੰ ਵਾਪਸ ਭਾਰਤ ਆਉਣਗੇ। ਪ੍ਰਧਾਨ ਮੰਤਰੀ ਮੋਦੀ ਆਪਣੇ ਵਿਦੇਸ਼ ਦੌਰੇ ਤੇ ਸਭ ਤੋਂ ਪਹਿਲਾਂ ਸਾਈਪਰਸ ਜਾਣਗੇ। ਉਹ ਰਾਸ਼ਟਰਪਤੀ ਨਿਕੋਸ ਦੇ ਸੱਦੇ ਤੇ ਪੰਦਰਾਂ ਸੋਲਾਂ ਜੂਨ ਨੂੰ ਉੱਥੇ ਰਹਿਣ ਜਾ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਇਹ ਦੋ ਦਹਾਕਿਆਂ ਵਿੱਚ ਕਿਸੇ ਭਾਰਤੀ ਪ੍ਰਧਾਨ ਮੰਤਰੀ ਦਾ ਪਹਿਲਾ ਦੌਰਾ ਹੋਣ ਜਾ ਰਿਹਾ ਹੈ। ਇਹੀ ਕਾਰਨ ਹੈ ਕਿ ਇਸ ਨੂੰ ਬਹੁਤ ਖਾਸ ਮੰਨਿਆ ਜਾ ਰਿਹਾ ਹੈ। ਆਪਣੇ ਦੌਰੇ ਦੇ ਦੂਸਰੇ ਪੜਾਅ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸੋਲਾਂ ਸਤਾਰਾਂ ਜੂਨ ਨੂੰ ਕੈਨੇਡਾ ਦੇ ਕਨਾਨਾਸਕਿਸ, ਕੈਨੇਡਾ ਦਾ ਦੌਰਾ ਕਰਨਗੇ ਤਾਂ ਜੋ ਉਹ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਸੱਦੇ ਤੇ ਜੀ ਸੱਤ ਸੰਮੇਲਨ ਵਿੱਚ ਸ਼ਾਮਲ ਹੋ ਸਕਣ। ਪ੍ਰਧਾਨ ਮੰਤਰੀ ਲਗਾਤਾਰ ਛੇਵੀਂ ਵਾਰ ਜੀ ਸੱਤ ਸੰਮੇਲਨ ਦੇ ਵਿੱਚ ਸ਼ਾਮਲ ਹੋਣਗੇ। ਸੰਮੇਲਨ ਦੇ ਵਿੱਚ ਪ੍ਰਧਾਨ ਮੰਤਰੀ ਊਰਜਾ ਸੁਰੱਖਿਆ, ਟੈਕਨੋਲੋਜੀ ਅਤੇ ਨਵੀਨਤਾ ਸਮੇਤ ਮਹੱਤਵਪੂਰਨ ਗਲੋਬਲ ਮੁੱਦਿਆਂ, ਖਾਸ ਕਰਕੇ ਏ ਆਈ, ਊਰਜਾ ਗੱਠਜੋੜ ਅਤੇ ਕੁਆਂਟਮ ਸੰਬੰਧਿਤ ਮੁੱਦਿਆਂ ਤੇ ਜੀ ਸੱਤ ਦੇਸ਼ਾਂ ਦੇ ਨੇਤਾਵਾਂ, ਹੋਰ ਸੱਦਾ ਦਿੱਤੇ ਗਏ ਆਊਟਰੀਚ ਦੇਸ਼ਾਂ ਅਤੇ ਅੰਤਰਰਾਸ਼ਟਰੀ ਸੰਗਠਨਾਂ ਦੇ ਮੁਖੀਆਂ ਨਾਲ ਚਰਚਾ ਕਰਨਗੇ। ਪ੍ਰਧਾਨ ਮੰਤਰੀ ਮੋਦੀ ਵੱਲੋਂ ਸੰਮੇਲਨ ਤੋਂ ਇਲਾਵਾ ਕਈ ਦੁਵੱਲੀਆਂ ਮੀਟਿੰਗਾਂ ਵੀ ਕੀਤੀਆਂ ਜਾਣਗੀਆਂ। ਸੋ ਪ੍ਰਧਾਨ ਮੰਤਰੀ ਮੋਦੀ ਦੇ ਇਸ ਵਿਦੇਸ਼ੀ ਦੌਰੇ ਨੂੰ ਬਹੁਤ ਹੀ ਖਾਸ ਮੰਨਿਆ ਜਾ ਰਿਹਾ ਹੈ। ਇਸ ਪਿੱਛੇ ਸਾਈਪਰਸ ਅਤੇ ਕਰੋਸ਼ੀਆ ਦਾ ਦੌਰਾ ਹੈ, ਇਹੀ ਇਸ ਲਈ ਹੈ ਕਿਉਂਕਿ ਹੁਣ ਤੱਕ ਕਿਸੇ ਵੀ ਭਾਰਤੀ ਪ੍ਰਧਾਨ ਮੰਤਰੀ ਨੇ ਕਰੋਸ਼ੀਆ ਦਾ ਦੌਰਾ ਨਹੀਂ ਕੀਤਾ। ਪ੍ਰਧਾਨ ਮੰਤਰੀ ਮੋਦੀ ਆਪਣੀ ਫੇਰੀ ਦੇ ਆਖਰੀ ਪੜਾਅ ਦੇ ਵਿੱਚ ਅਠਾਰਾਂ ਜੂਨ ਨੂੰ ਕਰੋਸ਼ੀਆ ਪਹੁੰਚਣਗੇ। ਪ੍ਰਧਾਨ ਮੰਤਰੀ ਮੋਦੀ ਕਰੋਸ਼ੀਆ ਦਾ ਦੌਰਾ ਕਰਨ ਵਾਲੇ ਪਹਿਲੇ ਪ੍ਰਧਾਨ ਮੰਤਰੀ ਹੋਣਗੇ। ਪ੍ਰਧਾਨ ਮੰਤਰੀ ਮੋਦੀ ਕਰੋਸ਼ੀਆ ਦੇ ਪ੍ਰਧਾਨ ਮੰਤਰੀ ਨਾਲ ਦੁਵੱਲੀ ਮੁਲਾਕਾਤ ਵੀ ਕਰਨਗੇ।
ਸੀਐਮ ਭਗਵੰਤ ਮਾਨ ਨੇ ਮੰਤਰੀ ਦੇ ਰੂਪ ਵਿੱਚ ਪਾਵਰ ਵਧਾਉਣ ਲਈ ਹਲਕਾ ਵੈਸਟ ਦੇ ਲੋਕਾਂ ਤੋਂ ਸੰਜੀਵ ਅਰੋੜਾ ਨੂੰ ਜਿਤਾਉਣ ਦੀ ਅਪੀਲ ਕੀਤੀ। ਇੱਥੇ ਸ਼ਨੀਵਾਰ ਨੂੰ ਸਿਹਤ ਠੀਕ ਨਾ ਹੋਣ ਦੀ ਵਜ੍ਹਾ ਦੇ ਨਾਲ ਸੀਐਮ ਭਗਵੰਤ ਮਾਨ ਤੈਅ ਪ੍ਰੋਗਰਾਮ ਮੁਤਾਬਕ ਲੁਧਿਆਣਾ ਨਹੀਂ ਪਹੁੰਚ ਸਕੇ, ਤਾਂ ਉਹਨਾਂ ਨੇ ਪੰਜਪੀਰ ਰੋਡ ਅਤੇ ਸਰਗੋਧਾ ਕਲੋਨੀ ਵਿੱਚ ਰੱਖੀਆਂ ਰੈਲੀਆਂ ਨੂੰ ਡਿਜੀਟਲ ਤਰੀਕੇ ਨਾਲ ਸੰਬੋਧਨ ਕੀਤਾ।
ਸੀਐਮ ਮਾਨ ਨੇ ਕਿਹਾ ਕਿ ਹਲਕਾ ਵੈਸਟ ਵਿੱਚ ਮੁਕਾਬਲਾ ਹੰਕਾਰ ਅਤੇ ਨਿਮਰਤਾ ਦੇ ਵਿਚਕਾਰ ਹੈ, ਕਿਉਂਕਿ ਇੱਕ ਪਾਸੇ ਜਿੱਥੇ ਰਵਾਇਤੀ ਪਾਰਟੀਆਂ ਦੇ ਨੇਤਾ ਗਾਲਾਂ ਦੇ ਬਿਨਾਂ ਕਿਸੇ ਨਾਲ ਗੱਲ ਨਹੀਂ ਕਰਦੇ ਅਤੇ ਘਰ ਆਏ ਲੋਕਾਂ ਦੀ ਬੇਇੱਜ਼ਤੀ ਕਰਦੇ ਨੇ, ਇਸ ਦੇ ਮੁਕਾਬਲੇ ਸੰਜੀਵ ਅਰੋੜਾ ਇੱਕ ਨੇਕ ਦਿਲ ਇਨਸਾਨ ਨੇ ਅਤੇ ਉਹਨਾਂ ਦੇ ਦਿਲ ਵਿੱਚ ਲੋਕਾਂ ਲਈ ਦਰਦ ਹੈ।
ਤੁਸੀਂ ਮੈਨੂੰ ਦੱਸ ਦਿਓ ਕਿ ਇਸ ਵਕਤ ਲੁਧਿਆਣਾ ਪੱਛਮੀ 'ਚ ਬੀਜੇਪੀ ਦੀ ਕੋਈ ਰੈਲੀ ਹੋ ਰਹੀ ਹੋਊਗੀ ਜਾਂ ਕਾਂਗਰਸ ਦੀ ਕੋਈ ਰੈਲੀ ਹੋ ਰਹੀ ਹੋਊਗੀ ਜਾਂ ਅਕਾਲੀ ਦਲ ਦੀ ਕੋਈ ਰੈਲੀ ਹੋ ਰਹੀ ਹੋਊਗੀ? ਨਹੀਂ ਹੋ ਰਹੀ ਹੋਊ, ਕਿਉਂਕਿ ਉਹਨਾਂ ਨੂੰ ਤਾਂ ਲੋਕ ਦਿਨੇ ਨਹੀਂ ਬਾਹਰ ਨਿਕਲਣ ਦਿੰਦੇ, ਹੁਣ ਤਾਂ ਹਨੇਰਾ ਹੋ ਗਿਆ, ਉਹ ਤਾਂ ਆਪ ਹੀ ਡਰਦੇ ਨੇ ਲੋਕਾਂ ਤੋਂ। ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਨੌ ਨੌ ਸਾਢੇ ਨੌ ਦਸ ਵਜੇ ਤੱਕ ਲੋਕਾਂ ਦੇ ਵਿੱਚ ਰਹਿੰਦੀ ਹੈ, ਉਹਨਾਂ ਨਾਲ ਗੱਲ ਕਰਦੀ ਹੈ, ਕੰਮ ਕਰਦੀ ਹੈ। ਇਸ ਸੀਟ ਦੇ ਹਾਰਨ ਜਿੱਤਣ ਨਾਲ ਗਵਰਨਮੈਂਟ ਤੇ ਤਾਂ ਕੋਈ ਫਰਕ ਨਹੀਂ ਪੈਣਾ, ਪਰ ਹਾਂ ਇਸ ਸੀਟ ਦੇ ਜਿੱਤਣ ਨਾਲ ਲੁਧਿਆਣਾ ਪੱਛਮੀ ਨੂੰ ਬਹੁਤ ਫਾਇਦਾ ਹੋ ਜਾਣਾ, ਕਿਉਂਕਿ ਉਹਨਾਂ ਨੂੰ ਇੱਕ ਸ਼ਕਤੀ ਮਿਲ ਜਾਣੀ ਹੈ, ਉਹਨਾਂ ਨੂੰ ਇੱਕ ਨਵੀਂ ਊਰਜਾ ਮਿਲ ਜਾਣੀ ਹੈ। ਤਾਂ ਡੇਢ ਦੋ ਸਾਲ ਦੇ ਵਿੱਚ ਜੋ ਵੀ ਕੰਮ ਇੱਧਰ ਉੱਧਰ ਰਹਿ ਗਏ ਉਹ ਵੀ ਉਹ ਵੀ ਆਪਾਂ ਪੂਰੇ ਕਰ ਦਿਆਂਗੇ। ਸੋ ਬਾਕੀ ਇੱਕ ਪਾਸੇ ਪਿਆਰ ਹੈ, ਇੱਕ ਪਾਸੇ ਹੰਕਾਰ ਹੈ। ਅਸੀਂ ਪਿਆਰ ਵਾਲੇ ਆ, ਉਹ ਹੰਕਾਰ ਵਾਲੇ ਆ। ਆ ਮੇਰੇ ਸਾਹਮਣੇ ਲੇਡੀਜ਼ ਬੈਠੀਆਂ ਨੇ, ਮਾਵਾਂ ਭੈਣਾਂ ਬੈਠੀਆਂ ਪੜ੍ਹੀਆਂ ਲਿਖੀਆਂ, ਉਹਨਾਂ ਨੇ ਤਾਂ ਵੀਡੀਓ ਦੇਖੀ ਹੋਣੀ। ਉਹ ਜਿਸ ਵੇਲੇ ਆਸ਼ੂ ਮਿਨਿਸਟਰ ਸੀਗਾ, ਉਸ ਵੇਲੇ ਇੱਕ ਪ੍ਰਿੰਸੀਪਲ ਟ੍ਰੈਫਿਕ ਦੇ ਵਿੱਚ ਸਟਕ ਹੋ ਗਈ ਤੇ ਉਹ ਲੇਟ ਪਹੁੰਚੀ ਕਿਸੇ ਸਕੂਲ 'ਚ, ਤੇ ਕਿਸ ਤਰ੍ਹਾਂ ਉਹਦੇ ਨਾਲ ਗੱਲ ਕਰ ਰਿਹਾ ਸੀ, ਤੂੰ ਆ ਗਈ ਹੁਣ ਇੱਥੇ ਕੀ ਕਰਨ ਆਈ ਹੈ, ਤੈਨੂੰ ਪਤਾ ਨਹੀਂ ਮੰਤਰੀ ਨੇ ਆਉਣਾ, ਤੈਨੂੰ ਇੱਥੇ ਤੜਕੇ ਹੀ ਆ ਕੇ ਬਹਿ ਜਾਣਾ ਚਾਹੀਦਾ। ਕੀ ਗੱਲ, ਮੰਤਰੀ ਰੱਬ ਬਣ ਗਿਆ ਜੀ? ਕੀ ਗੱਲ, ਮਤਲਬ ਅਸੀਂ ਅਸੀਂ ਤੁਹਾਡੇ ਗੁਲਾਮ ਬਣ ਗਏ ਜੇ ਤੁਸੀਂ ਮੰਤਰੀ ਮੰਤਰੀ ਵੀ ਤਾਂ ਅਸੀਂ ਬਣਾਇਆ। ਸੋ ਜਿਹੜਾ ਮਹਿਲਾਵਾਂ ਪ੍ਰਤੀ ਆਹ ਰਵੱਈਆ ਰੱਖਦਾ, ਉਹਨਾਂ ਨੂੰ ਤੁਸੀਂ ਦੁਬਾਰਾ ਕੋਈ ਸ਼ਕਤੀ ਦੇਤੀ, ਉਹ ਤਾਂ ਹਾਰੇ ਹੋਏ ਨਹੀਂ ਮਾਣ, ਉਹਨਾਂ ਦੀ ਧੌਣ ਚੋਂ ਸਰੀਆ ਤਾਂ ਹਾਰੇ ਹੋਏ ਦੇ ਨਹੀਂ ਨਿਕਲਦਾ, ਤੇ ਜਿਤਾ ਕੇ ਤਾਂ ਫਿਰ ਉਹਨਾਂ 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 ਦਾ ਕੀ ਹਾਲ ਹੋਊਗਾ ਤੁਹਾਨੂੰ ਪਤਾ ਹੀ ਹੈ। ਸੋ ਬੀਜੇਪੀ ਇਲੈਕਸ਼ਨ ਛੱਡ ਚੁੱਕੀ ਹੈ ਆਲਮੋਸਟ। ਬੀਜੇਪੀ ਤਾਂ ਇਹ ਕਹਿਣ ਲੱਗ ਗਏ ਜੇ ਸਾਨੂੰ ਨਹੀਂ ਪਾਉਂਦੇ ਤਾਂ ਘੱਟੋ ਘੱਟ ਆਮ ਆਦਮੀ ਪਾਰਟੀ ਵਾਲਿਆਂ ਨੂੰ ਨਾ ਪਾਇਓ, ਕਿਤੇ ਇੱਧਰ ਉੱਧਰ ਪਾ ਦਿਓ। ਤਾਂ ਬੀਜੇਪੀ ਤਾਂ ਜਿਹੜੀ ਆ ਵੋਟ ਸ਼ਿਫਟਿੰਗ ਤੇ ਲੱਗ ਗਈ ਵੀ ਅਸੀਂ ਤਾਂ ਜਿੱਤਦੇ ਨਹੀਂ, ਚਲੋ ਆਮ ਆਦਮੀ ਪਾਰਟੀ ਨੂੰ ਰੋਕ ਲਓ।
ਸੰਜੀਵ ਅਰੋੜਾ ਨੂੰ ਜਿਤਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੇ ਪੂਰੇ ਪਰਿਵਾਰ ਨੇ ਵੀ ਮੋਰਚਾ ਸੰਭਾਲ ਲਿਆ, ਜਿਸ ਤਹਿਤ ਸੀਐਮ ਮਾਨ ਦੀ ਪਤਨੀ ਵੱਲੋਂ ਕਈ ਦਿਨਾਂ ਤੱਕ ਲਗਾਤਾਰ ਲੁਧਿਆਣਾ ਵਿੱਚ ਰਹਿ ਕੇ ਸੰਜੀਵ ਅਰੋੜਾ ਲਈ ਵੋਟ ਮੰਗਣ ਤੋਂ ਬਾਅਦ ਹੁਣ ਮਾਨ ਦੀ ਮਾਤਾ ਵੱਲੋਂ ਕਈ ਇਲਾਕਿਆਂ ਵਿੱਚ ਮੀਟਿੰਗਾਂ ਕਰਕੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਪਾਉਣ ਦੇ ਲਈ ਲਾਮਬੰਦ ਕੀਤਾ ਅਤੇ ਸਾਬਕਾ ਵਿਧਾਇਕ ਗੁਰਪ੍ਰੀਤ ਗੋਗੀ ਦੇ ਪਰਿਵਾਰ ਨਾਲ ਵੀ ਮੁਲਾਕਾਤ ਕੀਤੀ।
ਲੁਧਿਆਣਾ ਪੱਛਮੀ ਵਿਧਾਨ ਸਭਾ ਉਪ ਚੋਣ ਦਾ ਅਖਾੜਾ ਗਰਮ ਹੈ। ਸਾਰੀਆਂ ਹੀ ਸਿਆਸੀ ਪਾਰਟੀਆਂ ਇੱਕ ਦੂਸਰੇ ਤੇ ਦੋਸ਼ ਲਗਾ ਰਹੀਆਂ ਨੇ। ਕੱਲ ਲੁਧਿਆਣਾ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਪੰਜਾਬ ਨੂੰ ਇੱਕ ਸਖਤ ਮੁੱਖ ਮੰਤਰੀ ਦੀ ਲੋੜ ਹੈ ਜੋ ਲਾਠੀ ਵਰਤ ਸਕੇ ਅਤੇ ਪੰਜਾਬ ਦੇ ਵਿੱਚ ਨਸ਼ਾ ਆਦਿ ਖਤਮ ਕਰ ਸਕੇ, ਜਿਸ ਤੇ ਅੱਜ ਪੰਜਾਬ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਸੁਖਬੀਰ ਸਿੰਘ ਬਾਦਲ ਨੂੰ ਠੋਕਵਾਂ ਜਵਾਬ ਦਿੱਤਾ।
ਸੁਖਬੀਰ ਸਿੰਘ ਬਾਦਲ ਨੂੰ ਜਵਾਬ ਦਿੰਦਿਆਂ ਮੰਤਰੀ ਸੋਂਦ ਨੇ ਕਿਹਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਉਹਨਾਂ ਦਾ ਟੀਚਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ। ਬਾਦਲ ਨੂੰ ਜਵਾਬ ਦਿੰਦੇ ਹੋਏ ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਕਈ ਵਾਰ ਵੇਖਿਆ ਹੈ। ਸੁਖਬੀਰ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਵਿਰਾਸਤ ਨੂੰ ਵੀ ਨਹੀਂ ਸੰਭਾਲ ਸਕੇ।
ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਮਾਣਯੋਗ ਮੁੱਖ ਮੰਤਰੀ ਪੰਜਾਬ, ਉਹ ਡੰਡਾ ਚਲਾਉਂਦੇ ਨੇ ਨਸ਼ਾ ਤਸਕਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਮਾਫੀਏ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਗੈਂਗਸਟਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਚੇਨ ਸਨੈਚਰਾਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਚਲਾਉਂਦੇ ਨੇ ਲੁੱਟਾਂ ਖੋਹਾਂ ਕਰਨ ਵਾਲਿਆਂ ਤੇ। ਭਗਵੰਤ ਸਿੰਘ ਮਾਨ ਜੀ ਡੰਡਾ ਹਰ ਉਸ ਬਸ਼ਰ ਤੇ ਚਲਾਉਂਦੇ ਨੇ, ਕਿਹੜੇ ਤੇ? ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ। ਹੁਣ ਆਜੋ ਤੁਹਾਡੀ ਗੱਲ ਕਰੀਏ। ਇੱਕ ਕਸਾਈ ਜਿਹੜਾ ਰੋਜ਼ ਬੱਕਰੇ ਵੱਢਦਾ ਹੋਵੇ, ਉਹ ਇਨਸਾਨੀਅਤ ਦਾ ਪਾਠ ਪੜ੍ਹਾਵੇ ਤੇ ਦੱਸੇ ਕਿ ਜਾਨ ਦੀ ਕੀ ਕੀਮਤ ਹੁੰਦੀ ਹੈ। ਉਹ ਕੰਮ ਤੁਸੀਂ ਕੀਤਾ ਸੁਖਬੀਰ ਸਿੰਘ ਬਾਦਲ ਜੀ। ਅੱਜ ਪੰਜਾਬ ਭੁੱਲਿਆ ਨਹੀਂ, ਪੰਜਾਬ ਨੂੰ ਯਾਦ ਹੈ। ਤੁਸੀਂ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਪੂਰੇ ਪੰਜਾਬ ਦੇ ਅੰਦਰ। ਉਹ ਵੀ ਜਿਹੜੇ ਤਿੰਨ ਵੀ ਨੇ, ਉਹ ਵੀ ਤਿੰਨ ਖਿੰਡ ਕੇ, ਕਿਸੇ ਦਾ ਹੋਰ ਪਾਸੇ ਨੂੰ ਮੂੰਹ ਹੈ, ਕਿਸੇ ਦਾ ਹੋਰ ਪਾਸੇ ਨੂੰ ਮੂੰਹ ਹੈ। ਪਤਾ ਕਿਉਂ? ਕਦੇ ਕਾਰਨ ਦੇਖਿਆ? ਅੰਦਰ ਝਾਤੀ ਮਾਰੀ ਹੈ ਕਦੇ? ਆਪਣਾ ਅੰਦਰ ਫਰੋਲਿਆ ਕਦੇ? ਕਾਰਨ ਕੀ ਹੋਇਆ? ਤੁਸੀਂ ਵੀ ਡੰਡੇ ਚਲਾਏ ਨੇ। ਤੁਸੀਂ ਪਤਾ ਕਾਹਦੇ ਤੇ ਡੰਡੇ ਚਲਾਏ ਨੇ? ਤੁਸੀਂ ਡੰਡੇ ਚਲਾਏ ਨੇ ਲੋਕਾਂ ਦੀਆਂ ਭਾਵਨਾਵਾਂ ਤੇ। ਜਦੋਂ ਬਰਗਾੜੀ ਦੇ ਵਿੱਚ ਗੋਲੀकांਡ ਕੀਤਾ ਨਾ, ਉਦੋਂ ਤੁਸੀਂ ਕਿੱਥੇ ਸੀ? ਉਦੋਂ ਤੁਸੀਂ ਇਹ ਮੈਸੇਜ ਦਿੱਤਾ ਕਿ ਡੰਡਾ ਚਲਾਉਣ ਵਾਲਾ ਹੀ ਇੱਕ ਇਸ ਤਰ੍ਹਾਂ ਦਾ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਹੋਣਾ ਚਾਹੀਦਾ ਕਿ ਨਿਹੱਥੇ ਬੈਠੇ ਸਿੰਘਾਂ ਤੇ, ਜਿਹੜੀ ਸੰਗਤ ਬੈਠੀ ਪਾਠ ਕਰਦੀ ਹੋਵੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਹੋਵੇ, ਉਹਨਾਂ ਤੇ ਡੰਡੇ ਚਲਾਈਏ, ਉਹਨਾਂ ਤੇ ਡੰਡੇ ਨਹੀਂ ਗੋਲੀਆਂ ਚਲਾਈਏ। ਇਹ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੱਸ ਦਈਏ ਕਿ ਲੁਧਿਆਣਾ ਦੇ ਹਲਕਾ ਪੱਛਮੀ ਦੇ ਚੋਣ ਮਾਹੌਲ ਪੂਰੀ ਤਰ੍ਹਾਂ ਗਰਮਾ ਚੁੱਕੀ ਹੈ। ਸਿਆਸੀ ਪਾਰਟੀਆਂ ਵੱਲੋਂ ਸੱਤਾਧਾਰੀ ਪਾਰਟੀ ਉੱਤੇ ਲਗਾਤਾਰ ਹੀ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ।
ਅੱਜ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ raja warring ਨੇ ਹਲਕਾ ਡੇਰਾ ਬਾਬਾ ਨਾਨਕ ਵਿਖੇ ਸੰਵਿਧਾਨ ਬਚਾਓ ਅਭਿਆਨ ਦੌਰਾਨ ਭਾਰੀ ਇਕੱਠ ਨੂੰ ਸੰਬੋਧਨ ਕੀਤਾ ਹੈ। ਇਸ ਦੌਰਾਨ ਉਹਨਾਂ ਕਿਹਾ ਹੈ ਕਿ ਇਹਨਾਂ ਰੈਲੀਆਂ ਨੂੰ ਹਰ ਵਰਗ ਤੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਕਾਂਗਰਸ ਪਾਰਟੀ ਸੰਵਿਧਾਨ ਦੀ ਰੱਖਿਆ ਲਈ ਵਚਨਬੱਧ ਹੈ ਅਤੇ ਇਸ ਉੱਤੇ ਹਮਲਾ ਕਰਨ ਵਾਲਿਆਂ ਨੂੰ ਸਬਕ ਸਿਖਾ ਕੇ ਹੀ ਦਮ ਲਵੇਗੀ। ਰਾਹੁਲ ਗਾਂਧੀ ਵੱਲੋਂ ਚਲਾਈ ਇਸ ਮੁਹਿੰਮ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ।
ਵਿਸ਼ਾਲ ਇਕੱਠ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੋਕ ਸਭਾ ਮੈਂਬਰ ਅਮਰਿੰਦਰ ਸਿੰਘ raja warring ਨੇ ਸੰਬੋਧਨ ਕੀਤਾ ਹੈ। ਉਹਨਾਂ ਕਿਹਾ ਕਿ ਆਰਐਸਐਸ ਦੇ ਭਗਵੇ ਏਜੰਡੇ ਨੂੰ ਮੁਲਕ ਭਰ ਅੰਦਰ ਲਾਗੂ ਕਰ ਰਹੀ ਕੇਂਦਰ ਦੀ ਭਾਜਪਾ ਸਰਕਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਦੀ ਲੋਕਤੰਤਰੀ ਆਤਮਾ ਨੂੰ ਖਤਮ ਕਰ ਰਹੀ ਹੈ, ਜਿਸ ਕਰਕੇ ਭਾਰਤੀ ਲੋਕਤੰਤਰ ਖਤਰੇ ਵਿੱਚ ਹੈ।
ਲੇਕਿਨ ਅਗਰ ਸੰਵਿਧਾਨ ਨਾ ਹੁੰਦਾ ਤਾਂ ਤੁਸੀਂ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦੇ ਸੀ। ਜੇ ਚਾਈਨਾ ਦੀ ਗੱਲ ਕਰੋ ਤੇ ਚਾਈਨਾ 'ਚ ਕੋਈ ਵਿਅਕਤੀ ਮੁਰਦਾਬਾਦ ਦਾ ਨਾਰਾ ਨਹੀਂ ਲਾ ਸਕਦਾ ਤੇ ਸਰਕਾਰਾਂ ਦੇ ਖਿਲਾਫ ਕਿਸੇ ਵੀ ਸੜਕ ਤੇ ਬੈਠ ਕੇ ਮਜ਼ਾਰਾਂ ਤੇ ਉੱਚੀ ਆਵਾਜ਼ 'ਚ ਅਗਰ ਕੋਈ ਗੱਲ ਕਰਦਾ ਹੈ ਤਾਂ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਉੱਥੇ ਲੋਕਤੰਤਰ ਨਹੀਂ ਹੈ। ਇਹ ਲੋਕਤੰਤਰ ਤੇ ਪ੍ਰਜਾਤੰਤਰ ਜੇ ਕਿਸੇ ਨੇ ਦਿੱਤਾ ਤਾਂ ਸਾਡੇ ਇਸ ਸੰਵਿਧਾਨ ਨੇ ਸਾਨੂੰ ਇਹ ਸਭ ਕੁਝ ਦਵਾਇਆ। ਮੇਰੇ ਸਾਥੀਓ, ਮੈਂ ਇਸ ਕਰਕੇ ਸੰਵਿਧਾਨ ਦੀ ਗੱਲ ਕਰਨੀ ਚਾਹਣਾ। ਮੇਰੇ ਤੋਂ ਬੋਲਣ ਤੋਂ ਪਹਿਲਾਂ ਬੁਲਾਰਿਆਂ ਨੇ ਅੱਜ ਦੇਸ਼ ਦੀਆਂ ਕਦਰਾਂ ਕੀਮਤਾਂ ਬਾਰੇ ਜੋ ਦੇਸ਼ ਦੇ ਅੰਦਰ ਹੋ ਰਿਹਾ ਹੈ, ਜੋ ਪੰਜਾਬ ਦੇ ਅੰਦਰ ਹੋ ਰਿਹਾ ਹੈ, ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਇਆ। ਅੱਜ ਪੰਜਾਬ ਦਾ ਜਿਹੜਾ ਕਿਸਾਨ ਸੀਗਾ ਉਹ ਦਿੱਲੀ ਨਹੀਂ ਜਾ ਸਕਦਾ, ਸਾਡਾ ਅਧਿਕਾਰ ਖੋਹ ਲਿਆ ਗਿਆ। ਇਸ ਕਰਕੇ ਸਾਨੂੰ ਸੰਵਿਧਾਨ ਦੀ ਇਹ ਇਹ ਸਭਾ ਬੁਲਾਉਣੀ ਪਈ, ਕਿਉਂਕਿ ਕਿਸਾਨ ਕੋਲੇ ਦਿੱਲੀ ਜਾਣ ਦਾ ਹੱਕ ਹੈ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਤੇ ਲਾਲ ਕਿਲੇ ਤੇ ਜਦੋਂ ਤਿਰੰਗਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦਾ ਹੈ, ਉਹਦੇ ਵਿੱਚ ਸਭ ਤੋਂ ਵੱਧ ਅਗਰ ਕਿਸੇ ਨੇ ਖੂਨ ਡੋਲਿਆ ਤੇ ਉਹ ਪੰਜਾਬ ਦੇ ਲੋਕਾਂ ਨੇ ਡੋਲਿਆ। ਅਸੀਂ ਉੱਥੇ ਜਿਹੜਾ ਝੰਡਾ ਲਹਿਰਾਉਣ ਦਾ ਹੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿੱਤਾ ਤੇ ਅੱਜ ਪੰਜਾਬ ਦੇ ਕਿਸਾਨ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਇੱਥੋਂ ਤੱਕ ਨਹੀਂ, ਇਹ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਆਰਐਸਐਸ ਦੇ ਇਸ਼ਾਰੇ ਤੇ, ਅਮਿਤ ਸ਼ਾਹ ਦੇ ਇਸ਼ਾਰੇ ਤੇ ਪੰਜਾਬ ਦੇ ਕਿਸਾਨਾਂ ਤੇ ਰਾਤ ਦੇ ਇੱਕ ਵਜੇ ਜਿਵੇਂ ਅਹਿਮਦ ਸ਼ਾਹ ਅਬਦਾਲੀ ਹਮਲਾ ਕਰਿਆ ਕਰਦਾ ਸੀ, ਇਸ ਤਰ੍ਹਾਂ ਹਮਲਾ ਕਰਕੇ ਮੇਰੇ ਪੰਜਾਬ ਦੇ ਉਹਨਾਂ ਕਿਸਾਨਾਂ ਦੀਆਂ, ਜਿਨ੍ਹਾਂ ਨੇ ਇਸ ਦੇਸ਼ ਦਾ ਕਿਸੇ ਸਮੇਂ ਢਿੱਡ ਭਰਿਆ, ਉਹਨਾਂ ਦੀਆਂ ਪੱਗਾਂ ਲਾਹ ਕੇ ਕੇਸਾਂ ਤੋਂ ਇਸ ਮੁੱਖ ਮੰਤਰੀ ਨੇ ਘੜੀਸਿਆ। ਇੱਥੋਂ ਤੱਕ ਨਹੀਂ, ਸਾਡੀਆਂ ਬੀਬੀਆਂ, ਸਾਡੀਆਂ ਮਾਵਾਂ ਤੇ ਭੈਣਾਂ, ਉਹਨਾਂ ਦੀਆਂ ਚੁੰਨੀਆਂ ਲਾਹ ਲਾਹ ਕੇ ਭਜਾਇਆ ਗਿਆ ਤੇ ਉਹਨਾਂ ਦੇ ਸਾਧਨ ਤੇ ਸੰਦ ਇਹਨਾਂ ਮਸੰਦਾਂ ਦੇ, ਇਹਨਾਂ ਦੇ ਐਮਐਲਏ ਦੇ ਘਰੋਂ ਸਾਡੇ ਟਰਾਲੇ ਤੇ ਸਾਡੇ ਟਰੈਕਟਰ ਮਿਲੇ। ਇਹ ਸੰਵਿਧਾਨ ਦੀ ਉਲੰਘਣਾ ਹੈ। ਭਗਵੰਤ ਮਾਨ ਸਿਆਂ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਮੋਦੀ ਸਾਹਿਬ, ਤਾਕਤਾਂ ਸਦਾ ਨਹੀਂ ਰਹਿੰਦੀਆਂ। ਅਗਰ ਸੰਵਿਧਾਨ ਦੀ ਉਲੰਘਣਾ ਕਰੋਗੇ ਤਾਂ ਤੁਹਾਨੂੰ ਦੇਸ਼ ਦੇ ਲੋਕ ਬਖਸ਼ਣਗੇ ਨਹੀਂ।
ਉਹਨਾਂ ਦੋਸ਼ ਲਗਾਇਆ ਕਿ ਭਗਵੰਤ ਮਾਨ ਆਪਣੇ ਵਿਰੋਧੀਆਂ ਦੀ ਜ਼ੁਬਾਨ ਬੰਦੀ ਲਈ ਵਿਜੀਲੈਂਸ ਤੇ ਪੁਲਿਸ ਦੀ ਖੁੱਲ੍ਹ ਕੇ ਦੁਰਵਰਤੋਂ ਕਰ ਰਹੇ ਨੇ। ਉਹਨਾਂ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਬਣਾਏ ਨਵੇਂ ਵਕਫ ਸੋਧ ਕਾਨੂੰਨ ਦੀ ਵੀ ਨਿਖੇਧੀ ਕੀਤੀ ਹੈ।
ਲੁਧਿਆਣਾ ਪੱਛਮੀ ਜਿਮਨੀ ਚੋਣ ਸਾਰੀ ਪਾਰਟੀਆਂ ਲਈ ਵਕਾਰ ਦਾ ਸਵਾਲ ਬਣੀ ਹੋਈ ਹੈ। ਉੱਨੀ ਜੂਨ ਨੂੰ ਲੁਧਿਆਣਾ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ। ਇਸ ਤੋਂ ਪਹਿਲਾਂ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਸੀਨੀਅਰ ਆਗੂ ਜਨਤਕ ਮੀਟਿੰਗਾਂ ਕਰ ਰਹੇ ਨੇ। ਇਸੇ ਲੜੀ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਹੈ ਤੇ ਸੂਬਾ ਸਰਕਾਰ ਨੂੰ ਜੰਮ ਕੇ ਘੇਰਿਆ।
ਲੁਧਿਆਣਾ ਦੇ ਵਿਧਾਨ ਸਭਾ ਹਲਕਾ ਪੱਛਮੀ ਵਿੱਚ ਹੋਣ ਵਾਲੀ ਜਿਮਨੀ ਚੋਣ ਲਈ ਹਰ ਪਾਰਟੀ ਪੂਰੀ ਵਾਹ ਲਾ ਰਹੀ ਹੈ। ਉਪ ਚੋਣ ਦੇ ਪ੍ਰਚਾਰ ਦੇ ਲਈ ਬਸ ਕੁਝ ਦਿਨ ਬਾਕੀ ਨੇ। ਹਰ ਪਾਰਟੀ ਨੇ ਆਪਣਾ ਪ੍ਰਚਾਰ ਪੂਰਾ ਤੇਜ਼ ਕਰ ਦਿੱਤਾ ਹੈ ਕਿ ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ।
ਤੁਸੀਂ ਆਪ ਉਸ ਪਾਰਟੀ ਨੂੰ ਛੱਡਿਆ, ਤੁਹਾਡੇ ਤੋਂ ਤਾਂ ਪ੍ਰਧਾਨਗੀ ਖੋਈ ਸੀ ਲੋਕਾਂ ਨੇ, ਇਹਨਾਂ ਦੇ ਕੁੱਟ ਵੀ ਪੈਣੀ ਹੈ ਇਹਨਾਂ ਦੇ ਕਈਆਂ ਦੇ। ਇਹ ਜਦੋਂ ਵੋਟਾਂ ਮੰਗਣ ਜਾਣਗੇ ਨਾ ਜੀ, ਮੈਨੂੰ ਲੱਗਦਾ ਕਈ ਕੁੱਟ ਖਾ ਕੇ ਜ਼ਰੂਰ ਆਉਣਗੇ, ਵੋਟ ਤਾਂ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ। ਆ ਅਰੋੜਾ ਸਾਹਿਬ ਵਰਗੇ ਤਾਂ ਲੱਭਣੀ ਨਹੀਂ ਇਹਨੇ ਤਾਂ ਉਦੋਂ ਸਾਡੀ ਸਾਡੇ ਨਾਲ ਆ ਕੇ ਖਲੋ ਜਾਣਾ ਕਿ ਅਰੋੜਾ ਸਾਹਿਬ ਨੇ ਪੁਰਾਣੀ ਸਾਂਝ ਕੱਢ ਲੈਣੀ ਹੈ ਸਾਡੇ ਵਰਗੇ ਨਾਲ। ਉਸੇ ਤਰ੍ਹਾਂ ਮੈਨੂੰ ਤਾਂ ਨਰੇਸ਼ ਢਗਾਨ ਦਾ ਵੀ ਨਹੀਂ ਪਤਾ ਸੀ ਇਹ ਕਦੋਂ ਗਿਆ ਤੇ ਮੁੜਿਆ। ਚਲੋ ਤੂੰ ਵੀ ਬੰਦਾ ਸਿਆਣਾ ਭਾਈ, ਜਿਹੜਾ ਸਮੇਂ ਨਾਲ ਹੀ ਮੁੜਿਆ ਆ। ਮੈਨੂੰ ਹੁਣੇ ਦੱਸ ਰਿਹਾ ਸੀ, ਕਹਿੰਦਾ ਮੇਰਾ ਤਾਂ ਮੁੰਡਾ ਵੀ ਐਡਵੋਕੇਟ ਜਨਰਲ ਦੇ ਦਫ਼ਤਰ 'ਚ ਐਡੀਸ਼ਨਲ ਏਜੀ ਲਾਇਆ ਹੋਇਆ ਸੀ। ਉਹ ਮੈਂ ਕਿਹਾ ਸ਼ੁਕਰ ਹੈ ਤੁਹਾਨੂੰ ਪੰਜਾਬ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਹੈ, ਤੁਸੀਂ ਜਾਗਦੇ ਹੋ, ਜ਼ਮੀਰਾਂ ਵਾਲੇ ਹੋ। ਹਲੇ ਕਈ ਸੁੱਤੀ ਜ਼ਮੀਰਾਂ ਵਾਲੇ ਉੱਥੇ ਬੈਠੇ ਆ ਜਿਨ੍ਹਾਂ ਨੂੰ ਆਪਣੀ ਜ਼ਮੀਰ ਜਗਾਉਣੀ ਚਾਹੀਦੀ। ਸਰਕਾਰਾਂ ਬਣਦੀਆਂ ਲੋਕਾਂ ਦੇ ਸਿਰ ਤੇ ਔਰ ਸਰਕਾਰਾਂ ਚੱਲਦੀਆਂ ਲੋਕਾਂ ਵਾਸਤੇ। ਸਰਕਾਰ ਕੇਜਰੀਵਾਲ ਵਾਸਤੇ ਨਹੀਂ ਬਣੀ ਜਾਂ ਕੇਜਰੀਵਾਲ ਨੂੰ ਹੈਲੀਕਾਪਟਰ ਤੇ ਹੂਟੇ ਦਵਾਉਣ ਵਾਸਤੇ ਨਹੀਂ ਬਣੀ। ਮੈਂ ਜਿਹੜੀ ਗੱਲ ਕਰ ਰਿਹਾ ਸਾਂ ਕਿ ਗੋਗੀ ਜੀ ਦੀ ਡੈਥ ਹੋਈ, ਕਿ ਕਿਸੇ ਨੇ ਇਸ ਗੱਲ ਦਾ ਅੰਦਾਜ਼ਾ ਲਾਇਆ ਕਿ ਗੋਗੀ ਕਿੱਡਾ ਕੁ ਫਰਸਟ੍ਰੇਟਡ ਸੀ, ਕਿੱਡਾ ਕੁ ਦੁਖੀ ਸੀ ਇਸ ਸਿਸਟਮ ਤੋਂ? ਕਿਉਂਕਿ ਸਾਰਿਆਂ ਨੇ ਦੋ ਹਜ਼ਾਰ ਬਾਈ ਚ ਇਹਨਾਂ ਸਾਰਿਆਂ ਨੇ ਬਹੁਤ ਵੱਡੇ ਵੱਡੇ ਵਾਅਦੇ ਆਪਦੇ ਆਪਦੇ ਇਲਾਕੇ 'ਚ ਕਰਕੇ ਆਏ ਸਨ ਬਦਲਾਵ ਦੇ ਨਾਂ ਤੇ। ਇਹੀ ਗੱਲ ਕਹਿ ਕੇ ਆਏ ਸੀ ਨਾ ਕਿ ਪਿਛਲੀਆਂ ਜਿੰਨੀਆਂ ਸਰਕਾਰਾਂ ਨੇ ਉਹ ਮਾੜੀਆਂ ਨੇ, ਹੁਣ ਚੰਗੇ ਲੋਕ ਆਏ ਆ, ਚੰਗੀ ਸੋਚ ਵਾਲੇ ਆਏ ਆ, ਇਹ ਬਦਲਾਵ ਲਿਆਉਣਗੇ। ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਬਦਲਾਵ ਇਹ ਜਿਹਾ ਆਊਗਾ ਜਿਹੜਾ ਪੰਜਾਬ ਨੂੰ ਆਈਸੀਯੂ ਚ ਪਾ ਦੂਗਾ। ਅੱਜ ਗੋਗੀ ਸਾਹਿਬ ਨੇ ਬੜੀ ਹਿੰਮਤ ਰੱਖਦਾ ਜੀ, ਮੈਂ ਉਹਨਾਂ ਦੀ ਵੀ ਮੈਂ ਇਹਨਾਂ ਦੀ ਵੀ ਵੀਡੀਓ ਆਪ ਚੜਾ ਕੇ ਇਹਨਾਂ ਦੀ ਇੱਜ਼ਤ ਕੀਤੀ ਸੀ ਔਰ ਮੈਂ ਅਪੀਲ ਕੀਤੀ ਸੀ, ਜਾਂ ਜਾਗਦੇ ਜ਼ਮੀਰਾਂ ਵਾਲੋ, ਅੱਜ ਵੀ ਜਾਗ ਜਾਓ ਪੰਜਾਬ ਖਾਤਰ।
ਦੱਸ ਦਈਏ ਕਿ ਕਾਂਗਰਸ ਦੇ ਸੀਨੀਅਰ ਕਾਂਗਰਸੀ ਆਗੂ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਪੱਛਮੀ ਹਲਕੇ ਦੀ ਜਿਮਨੀ ਚੋਣ ਮੈਦਾਨ ਵਿੱਚ ਉਤਾਰਿਆ, ਜਦਕਿ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਦੀ ਗੋਲੀ ਲੱਗਣ ਕਾਰਨ ਹੋਈ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਇਹ ਘਟਨਾ ਉਸ ਸਮੇਂ ਵਾਪਰੀ ਸੀ ਜਦ ਉਹ ਆਪਣਾ ਰਿਵਾਲਵਰ ਸਾਫ਼ ਕਰ ਰਹੇ ਸਨ।
ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੇ ਕਤਲ ਮਾਮਲੇ ਬਾਰੇ ਵੱਡੇ ਖੁਲਾਸੇ ਹੋ ਰਹੇ ਨੇ। ਜੀ ਹਾਂ, ਅੱਜ ਐਸਐਸਪੀ ਬਠਿੰਡਾ ਅਮਨੀਤ ਕੋਂਡਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਐਸਐਸਪੀ ਨੇ ਕਿਹਾ ਹੈ ਕਿ ਕਤਲ ਦੇ ਸਮੇਂ ਅੰਮ੍ਰਿਤਪਾਲ ਸਿੰਘ ਮੈਰੋ ਮੌਕੇ ਤੇ ਹੀ ਮੌਜੂਦ ਸੀ। ਪੁਲਿਸ ਦੇ ਅਨੁਸਾਰ ਇਹ ਕਤਲ ਸੋਚ ਸਮਝ ਕੇ ਕੀਤਾ ਗਿਆ ਸੀ ਅਤੇ ਇਸ ਵਿੱਚ ਕੁਝ ਹੋਰ ਲੋਕ ਵੀ ਸ਼ਾਮਲ ਨੇ। ਐਸਐਸਪੀ ਨੇ ਕਿਹਾ ਹੈ ਕਿ ਦੋ ਹੋਰ ਮੁਲਜ਼ਮਾਂ ਦੀ ਭਾਲ ਵੀ ਜਾਰੀ ਹੈ ਅਤੇ ਛੇਤੀ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ।
ਕਤਲ ਮਾਮਲੇ ਦੀ ਜਾਂਚ ਦੌਰਾਨ ਕੁਝ ਪੱਕੇ ਸਬੂਤ ਮਿਲੇ ਨੇ, ਜੋ ਕਿ ਮੈਰੋ ਦੀ ਮੌਜੂਦਗੀ ਦੀ ਪੁਸ਼ਟੀ ਕਰਦੇ ਨੇ। ਪੁਲਿਸ ਨੇ ਕਿਹਾ ਕਿ ਜਲਦੀ ਹੀ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ। ਐਸਐਸਪੀ ਨੇ ਕਿਹਾ ਕਿ ਕਤਲ ਤੋਂ ਪਹਿਲਾਂ ਮੈਰੋ ਨੇ ਕਮਲ ਕੌਰ ਤੋਂ ਥੱਪੜ ਮਾਰ ਕੇ ਦੋ ਮੋਬਾਈਲ ਫੋਨ ਲਏ ਅਤੇ ਉਹਨਾਂ ਦੇ ਪਾਸਵਰਡ ਵੀ ਮਿਲੇ ਲਏ। ਇਸ ਦੇ ਨਾਲ ਹੀ ਐਸਐਸਪੀ ਦੇ ਅਨੁਸਾਰ ਕਤਲ ਦੇ ਕੁਝ ਘੰਟਿਆਂ ਬਾਅਦ ਹੀ ਮੁੱਖ ਅੰਮ੍ਰਿਤਪਾਲ ਸਿੰਘ ਮੈਰੋ ਯੂਏਈ ਭੱਜ ਗਿਆ। ਮੈਰੋ ਨੇ ਅੰਮ੍ਰਿਤਸਰ ਤੋਂ ਸਿੱਧੀ ਫਲਾਈਟ ਲਈ ਸੀ।
ਜਿਹੜਾ ਜੀ ਪਿੱਛੇ ਮੈਂ ਅ, ਪਰਸੋਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਸੀਗਾ, ਜਿਹੜੀ ਕੰਚਨ ਕੁਮਾਰੀ ਵਾਸੀ ਲੁਧਿਆਣਾ, ਇੰਸਟਾਗ੍ਰਾਮ ਤੇ ਜਿਨ੍ਹਾਂ ਦੇ ਕਾਫੀ ਫਾਲੋਅਰਸ ਵਗੈਰਾ ਸੀਗੇ, ਉਹਨਾਂ ਦਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ ਹੈ ਬਠਿੰਡਾ 'ਚ, ਜਿੱਥੇ ਉਹਨਾਂ ਦੀ ਬਾਡੀ ਨੂੰ ਆਦੇਸ਼ ਹਸਪੀਟਲ ਦੀ ਪਾਰਕਿੰਗ 'ਚ ਉਹਨਾਂ ਦੀ ਗੱਡੀ 'ਚ ਅ, ਛੱਡ ਕੇ ਦੋਸ਼ੀ ਫਰਾਰ ਹੋ ਗਏ ਸੀਗੇ। ਉਸ ਕੇਸ 'ਚ ਜਿਹੜੇ ਦੋਸ਼ੀ ਅਸੀਂ ਫੜੇ ਸੀਗੇ ਅ, ਨਿ- ਨਿਮਰਤਜੀਤ ਔਰ ਜਸਪ੍ਰੀਤ, ਉਹਨਾਂ ਦੀ ਜਿਹੜੀ ਡਿਊਰਿੰਗ ਰਿਮਾਂਡ ਅਸੀਂ ਸਸਟੇਨਡ ਇੰਟਰੋਗੇਸ਼ਨ ਜਾਂ ਪੁੱਛਗਿੱਛ 'ਚ ਜਿਹੜੀ ਨਵੀਆਂ ਗੱਲਾਂ ਸਾਹਮਣੇ ਆਈਆਂ, ਉਹ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ ਮੈਂ ਅੱਜ ਬੁਲਾਇਆ ਹੈ। ਇਹਦੇ 'ਚ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦੱਸੀਆਂ ਸੀਗੀਆਂ, ਹੁਣ ਤਫਤੀਸ਼ 'ਚ ਪਤਾ ਲੱਗੀਆਂ ਹੈ। ਇਹਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਨਸਪੀਰੇਟਰ ਅੰਮ੍ਰਿਤਪਾਲ ਮਹਿਰੋਂ ਹੈ, they were trying to save him ਥੋੜ੍ਹਾ ਬਹੁਤ, ਬਟ ਅੱਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਉਹ ਐਟਲੀਸਟ ਤਿੰਨ ਮਹੀਨੇ ਤੋਂ ਜਿਹੜੀ ਇਹ ਕੰਚਨ ਦੇਵੀ ਹੈ, ਇਹਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਸੀਗਾ ਤੇ ਜਿਹਦੇ 'ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ, but basically it was his idea. ਤੇ ਇਸ ਪਲੈਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ਲੁਧਿਆਣਾ ਵੀ ਜਾਂਦੇ ਰਹੇ, ਉਹਦੀ ਰੈਕੀ ਵੀ ਕਰਦੇ ਰਹੇ, ਉਹਦੀ ਮੂਵਮੈਂਟ ਔਰ ਲਾਈਫ ਸਟਾਈਲ ਨੂੰ ਵਾਚ ਕਰਦੇ ਰਹੇ, ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ, ਕਿੱਥੇ ਰਹਿੰਦੀ ਹੈ, ਕਦੋਂ ਜਾਂਦੀ ਹੈ, ਉਹ ਸਾਰਾ ਕੁਝ ਦੇਖਦੇ ਰਹੇ। ਤੇ ਇਨਫੈਕਟ ਕੁਝ ਹੋਟਲ 'ਚ ਵੀ ਇਹਨਾਂ ਨੇ ਔਨ ਐਂਡ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ ਤੇੜੇ, ਜਿਹੜੇ ਅਸੀਂ ਤਫਤੀਸ਼ 'ਚ ਫਾਈਨ ਟਿਊਨ ਕਰਾਂਗੇ। ਔਰ ਫਿਰ ਇਹਨਾਂ ਨੇ ਜੋ ਸਭ ਤੋਂ ਪਹਿਲਾਂ ਸੱਤ ਜੂਨ, ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ, ਸੱਤ ਜੂਨ ਨੂੰ ਜਿਹੜਾ ਅੰਮ੍ਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ। ਜਸਪ੍ਰੀਤ ਬਾਹਰ ਰਿਹਾ ਪਰ ਅੰਮ੍ਰਿਤਪਾਲ ਇਹਦੇ ਘਰ ਗਿਆ, ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੀ ਉਸ ਦਿਨ ਕੰਚਨ, ਤੇ ਉਸ ਦਿਨ ਇਹ ਉਹਦੀ ਮਦਰ ਨਾਲ ਹੀ ਗੱਲ ਕਰਕੇ ਆ ਗਿਆ। ਤੇ ਅਗਲੇ ਦਿਨ ਅੱਠ ਤਰੀਕ ਨੂੰ ਦੁਬਾਰਾ ਅੰਮ੍ਰਿਤਪਾਲ ਉਹਦੇ ਘਰ ਗਿਆ ਤੇ ਉੱਥੇ ਕੰਚਨ ਔਰ ਉਹਦੀ ਮਦਰ ਜਿਹੜੀ ਗਿਰਿਜਾ ਦੇਵੀ ਆ, ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ। ਉਸ ਟਾਈਮ ਉਹਨੇ ਰੀਜ਼ਨ ਸਾਈਟ ਕੀਤਾ ਕਿ ਮਦਰ ਢਿੱਲੇ ਹੈ ਤੇ ਅੱਠ ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ। ਤੇ ਅਗਲੇ ਦਿਨ ਨੌ ਤਰੀਕ ਨੂੰ ਦੁਬਾਰਾ ਅੰਮ੍ਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ।
ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਪਹਿਲਾਂ ਸੱਤ ਜੂਨ ਨੂੰ ਕਮਲ ਕੌਰ ਦੇ ਘਰ ਗਿਆ ਸੀ। ਉਹ ਅੱਠ ਜੂਨ ਨੂੰ ਫਿਰ ਲੁਧਿਆਣਾ ਦੇ ਵਿੱਚ ਕਮਲ ਕੌਰ ਦੇ ਘਰ ਗਿਆ। ਤਿੰਨ ਮਹੀਨਿਆਂ ਤੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਕਮਲ ਕੌਰ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਇੱਕ ਯੋਜਨਾ ਬਣਾ ਰਿਹਾ ਸੀ। ਨੌ ਜੂਨ ਨੂੰ ਅੰਮ੍ਰਿਤਪਾਲ ਨੇ ਕਮਲ ਕੌਰ ਨਾਲ ਦੁਬਾਰਾ ਸੰਪਰਕ ਕੀਤਾ, ਫਿਰ ਜਸਪ੍ਰੀਤ ਨੇ ਉਸ ਦਾ ਗਲਾ ਘੁੱਟ ਦਿੱਤਾ। ਅੰਮ੍ਰਿਤਪਾਲ ਮਹਿਰੋਂ ਕਤਲ ਵਾਲੀ ਥਾਂ ਤੇ ਮੌਜੂਦ ਸੀ। ਹੁਣ ਅੰਮ੍ਰਿਤਪਾਲ ਅੰਮ੍ਰਿਤਸਰ ਤੋਂ ਜਹਾਜ਼ ਰਾਹੀਂ ਵਿਦੇਸ਼ ਭੱਜ ਗਿਆ ਹੈ। ਉਸ ਨੂੰ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਨੇ।
ਲੁਧਿਆਣਾ ਦੇ ਅਮਰਪੁਰਾ ਇਲਾਕੇ ਵਿੱਚ ਪੁਲਿਸ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕਰਦਿਆਂ ਨਸ਼ਾ ਤਸਕਰ ਗੋਪਾਲ ਦਾ ਘਰ ਤੋੜਿਆ। ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰ ਦੇ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਕਈ ਕੇਸ ਦਰਜ ਨੇ। ਇਸ ਮਗਰੋਂ ਪੁਲਿਸ ਨੇ ਮੁਲਜ਼ਮ ਦੇ ਘਰ ਤੇ ਬੁਲਡੋਜ਼ਰ ਚਲਾਇਆ।
ਉਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਜਾਣਕਾਰੀ ਸਾਂਝੀ ਕੀਤੀ ਤੇ ਦੱਸਿਆ ਹੈ ਕਿ ਗੋਪਾਲ ਨਾਮ ਦਾ ਇਹ ਦੋਸ਼ੀ ਹੈ ਜੋ ਕਿ ਨਸ਼ਾ ਵੇਚਣ ਦਾ ਧੰਦਾ ਕਰਦਾ ਹੈ। ਉਹਨਾਂ ਕਿਹਾ ਕਿ ਲੋਕ ਇਸ ਤੋਂ ਕਾਫੀ ਪਰੇਸ਼ਾਨ ਸਨ, ਇਸੇ ਤਹਿਤ ਹੀ ਇਸ ਦੇ ਘਰ ਤੇ ਬੁਲਡੋਜ਼ਰ ਦੌਰਾਨ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਤਿੰਨ ਹੋਰ ਵੀ ਸ਼ਹਿਰ ਵਿੱਚ ਕਾਰਵਾਈਆਂ ਕੀਤੀ ਜਾ ਰਹੀਆਂ ਨੇ।
ਦੋ ਦੋ ਜਗ੍ਹਾ ਕੀਤੀ ਜਾ ਜਾਏਗੀ ਜੀ। ਇੱਕ ਨੈਕਸਟ ਜਿਹੜੀ ਹੈ ਉਹ ਤਿੰਨ ਵਜੇ ਹੈ ਤੇ ਇਹ ਗੁਰਪਾਲ ਨਾਂ ਦਾ ਵਿਅਕਤੀ ਸੀਗਾ, ਨੌ ਪਰਚੇ ਦਰਜ ਸੀਗੇ। ਜਿਵੇਂ ਤੁਸੀਂ ਦੇਖ ਦੇਖ ਰਹੇ ਹੋ, ਮੁਹੱਲਾ ਕਾਫੀ ਇਸ ਤੋਂ ਪਰੇਸ਼ਾਨ ਸੀਗਾ ਤੇ ਛੇ ਮਹੀਨੇ ਤੋਂ ਇਹ ਨਹੀਂ ਰਹਿ ਰਿਹਾ ਇੱਥੇ।
ਤੇ ਕਾਫੀ ਇਹਨਾਂ ਨੂੰ ਰਾਹਤ ਹੈ ਇਸ ਚੀਜ਼ ਦੀ ਤੇ ਪੰਦਰਾਂ ਸਾਲ ਤੋਂ ਇਹ ਕੰਮ ਕਰ ਰਿਹਾ ਸੀਗਾ ਜੀ।
ਸਰ, ਕਿੰਨੇ ਪਰਚੇ ਸੀ ਟੋਟਲ?
ਨੌ ਪਰਚੇ ਸੀਗੇ ਜੀ।
ਹੁਣ ਬੰਦਾ ਇੱਥੇ ਹੈ ਜਾਂ ਫਰਾਰ ਆ?
ਇਹ ਹਿਮਾਚਲ ਬੈਠਾ ਹੋਇਆ ਜੀ।
ਅ, ਸਰ, ਕਿਹੜੇ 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 ਇਹਦੇ ਖਿਲਾਫ ਜਿਹੜੇ ਐਨਡੀਪੀਐਸ?
ਕੀ ਲੱਗਦਾ ਸਰ, ਇਲਾਕਾ ਵੀ ਉੱਦਾਂ ਦਾ, ਗਲੀਆਂ ਵੀ ਛੋਟੀਆਂ?
ਐਂਡ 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 ਛੋਟੀਆਂ, ਤੁਸੀਂ ਪੁੱਛੋ ਨਾ ਇਹਨਾਂ ਇਹਨਾਂ ਤੋਂ ਲਓ, ਤੁਸੀਂ ਲੋਕ ਲੋਕਾਂ ਤੋਂ ਲਓ।
ਉਧਰ ਨਗਰ ਨਿਗਮ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਕੁੱਲ ਸੱਠ ਗਜ਼ ਦਾ ਰਕਬਾ ਹੈ ਅਤੇ ਇਸ ਦੀ ਮੈਰਮੈਂਟ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਇਲੀਗਲ ਤੌਰ ਤੇ ਉੱਪਰਲੀਆਂ ਦੋ ਮੰਜ਼ਿਲਾਂ ਬਣਾਈਆਂ ਗਈਆਂ ਨੇ, ਜਿਸ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ, ਇਹ ਡਰਾਈਵ ਚੱਲਦੀ ਪਈ ਆ ਅਹ, ਨਸ਼ਿਆਂ ਦੇ ਵਿਰੁੱਧ ਅਹ, ਸਰਕਾਰ ਵੱਲੋਂ ਜੋ ਯੁੱਧ ਐਲਾਨਿਆ ਗਿਆ, ਉਹਦੇ ਅਕੋਰਡਿੰਗਲੀ ਇਹਨੂੰ ਪਹਿਲਾਂ ਨੋਟਿਸ ਦਿੱਤਾ ਸੀਗਾ ਪੰਦਰਾਂ ਦਿਨ ਦਾ ਤੇ ਦਸਤਾਵੇਜ਼ ਇਹਦੇ ਕੋਈ ਪ੍ਰੋਪਰ ਜਿਹੜੇ ਹੈਗੇ ਨੇ ਇਹਦੇ, ਨਾ ਕੋਈ ਪ੍ਰਵਾਨ ਨਕਸ਼ਾ, ਨਾ ਕੋਈ ਹੋਰ, ਅਨਆਥੋਰਾਈਜ਼ਡ ਕੰਸਟਰਕਸ਼ਨ ਆ। ਇਹ ਗਰਾਊਂਡ ਪਲੱਸ ਤਿੰਨ ਸਟੋਰੀ ਹੈ, ਚਾਰ ਸਟੋਰੀ ਤੇ ਬਿਲਡਿੰਗ ਬਣੀ ਹੋਈ ਆ ਤੇ ਉੱਪਰਲੇ ਫਲੋਰ ਜਿਹੜੇ ਦੋ ਫਲੋਰ ਨੇ, ਉਹ ਨਾਨ ਕੰਪਾਊਂਡੇਬਲ ਨੇ, ਉਹੀ ਅਸੀਂ ਤੋੜ ਰਹੇ ਹਾਂ। ਜਿਹੜੀ ਉਸਾਰੀ ਨਾਨ ਕੰਪਾਊਂਡੇਬਲ ਆ ਤੇ ਉਹਦੇ ਦੋ ਫਲੋਰ ਉੱਪਰਲੇ ਜਿਹੜੇ ਐਫ ਆਰ ਦੀ ਉਲੰਘਣਾ ਕਰਦੇ ਆ, ਕੰਪਾਊਂਡੇਬਲ ਨਹੀਂ ਹੈਗੇ, ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਇਹ ਟੋਟਲ ਟੋਟਲ ਸੱਠ ਗਜ ਜਗ੍ਹਾ ਹੈਗੀ ਆ ਤੇ ਚਾਰ ਫਲੋਰ ਬਣੇ ਆ, ਗਰਾਊਂਡ ਪਲੱਸ ਥ੍ਰੀ, ਤੇ ਉੱਪਰਲੇ ਦੋ ਥਰਡ ਤੇ ਸਾਈਡ ਜਿਹੜਾ ਉੱਪਰਲਾ ਦੋ ਮੰਜ਼ਿਲਾਂ ਨੇ, ਉਹ ਅਸੀਂ ਤੇ ਕਾਰਵਾਈ ਕਰ ਰਹੇ ਹਾਂ। ਉੱਪਰਲੇ ਫਲੋਰ ਤੋੜ ਰਹੇ ਹਾਂ। ਪਾਣੀ ਦਾ ਤੇ ਸੀਵਰੇਜ ਦਾ ਤਾਂ ਕਨੈਕਸ਼ਨ ਤੇ ਬਿਜਲੀ ਦਾ ਕਨੈਕਸ਼ਨ ਉਹ ਤਾਂ ਡਿਪਾਰਟਮੈਂਟ ਦੂਸਰਾ ਦੱਸੂਗਾ। ਬਿਲਡਿੰਗ ਸਾਡਾ ਤਾਂ ਬਿਲਡਿੰਗ ਨਾਲ ਰਿਲੇਟਡ ਕੇਸ ਆ। ਬਿਲਡਿੰਗ ਨਾਲ ਅਨੌ- ਜੋ ਦੋ ਫਲੋਰ ਨੇ ਉਹ ਅਨਆਥੋਰਾਈਜ਼ਡ ਬਣੇ ਹੋਏ ਆ, ਉਹਦੇ ਅਗੇਂਸਟ ਅਸੀਂ ਕਾਰਵਾਈ ਕਰ ਰਹੇ ਹਾਂ।
ਦੱਸ ਦਈਏ ਕਿ ਗੋਪਾਲ ਪਿਛਲੇ ਕਾਫੀ ਲੰਮੇ ਸਮੇਂ ਤੋਂ ਫਰਾਰ ਹੈ ਅਤੇ ਉਸ ਉੱਤੇ ਨੌ ਪਰਚੇ ਦਰਜ ਨੇ। ਉਧਰ ਸਥਾਨਕ ਲੋਕਾਂ ਨੇ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਸਰਕਾਰ ਦਾ ਧੰਨਵਾਦ ਕੀਤਾ।
ਸ਼ਹਿਰ ਗੁਰਾਇਆ ਹਾਈਵੇ ਤੇ ਹਨੂਵਾ ਸਕੂਲ ਨਜ਼ਦੀਕ ਇੱਕ ਸੜਕੀ ਹਾਦਸਾ ਵਾਪਰਿਆ, ਜਿੱਥੇ ਇੱਕ ਸੜਕ ਕਿਨਾਰੇ ਲੱਗੀਆਂ ਗਰੀਲਾਂ ਵਿੱਚ ਇਹ ਜਿਹੜੀ ਕਾਰ ਟਕਰਾ ਗਈ, ਜਿਸ ਕਾਰਨ ਕਾਰ ਸਵਾਰ ਜਿਹੜੀ ਸਵਾਰੀਆਂ ਨੇ ਜ਼ਖਮੀ ਵੀ ਹੋਈਆਂ ਨੇ, ਜਿਨ੍ਹਾਂ ਨੂੰ ਨੇੜੇ ਦੇ ਹਸਪਤਾਲ ਦਾਖਲ ਕਰਵਾਇਆ ਗਿਆ।
ਮਾਮਲੇ ਦੀ ਜਾਣਕਾਰੀ ਦਿੰਦਿਆਂ ਪੁਲਿਸ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਇਸ ਹਾਦਸੇ ਦੀ ਸੂਚਨਾ ਮਿਲੀ ਸੀ ਤੇ ਉਹ ਮੌਕੇ ਤੇ ਪਹੁੰਚੇ ਨੇ।
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਸਾਨੂੰ ਥਾਣਾ ਗੁਰਾਇਆ ਤੇ ਐਮਡੀਟੀ ਐਪ ਰਾਹੀਂ ਸਾਨੂੰ ਇਹ ਇਤਲਾਹ ਮਿਲੀ ਸੀ, ਜਿੱਥੇ ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਜੀਟੀ ਰੋਡ ਜਿਹੜਾ ਹਾਈਵੇ ਜਾਮ ਹੋਇਆ ਸੀਗਾ ਤੇ ਇਹ ਇੱਕ ਬਰੀਜ਼ਾ ਕਾਰ ਸੀ ਜੀ ਕਾਲੇ ਰੰਗ ਦੀ, ਜੋ ਕਿ ਇਹਦੇ ਵਿੱਚ ਪੰਜ ਸਵਾਰ ਸਨ ਵਿਅਕਤੀ, ਜਿਹਦੇ ਵਿੱਚ ਦੋ ਅਹ, ਤਿੰਨ ਲੇਡੀ ਸੀ ਤੇ ਦੋ ਅਹ, ਵਿਅਕਤੀ ਸਨ, ਪੰਜ ਸੀਗੇ ਟੋਟਲ, ਜਿਹਦੇ ਵਿੱਚ ਇੱਕ ਬਜ਼ੁਰਗ ਸੀ ਔਰਤ, ਜਿਹਦੇ ਵਿੱਚ ਜਿਹਨੂੰ ਜ਼ਿਆਦਾ ਥੋੜ੍ਹੀਆਂ ਇੰਜਰਡ ਹੋਏ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਫਗਵਾੜਾ ਲੈ ਗਏ ਨੇ ਪ੍ਰਾਈਵੇਟ ਗੱਡੀ ਦੇ ਰਾਹੀਂ। ਇਹ ਇਹਨਾਂ ਦੇ ਦੱਸਣ ਮੁਤਾਬਕ ਕਿ ਉਦੋਂ ਨਾ ਜਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਉਹਨੂੰ ਅੱਖ ਦੀ ਝਪਕੀ ਲੱਗ ਗਈ, ਜਿਹਦੇ ਕਾਰਨ ਇਹ ਗੱਡੀ ਪਹਿਲਾਂ ਪਰਲੇ ਸਾਈਡ ਤੇ ਲੱਗੇ ਲੇਨਿੰਗ ਨਾਲ ਟਕਰਾਈ। ਉਸ ਤੋਂ ਬਾਅਦ ਫਿਰ ਇਹ ਉਹਨੇ ਗੱਡੀ ਕੱਟਣ ਕਾਰਨ, ਯਕਦਮ ਗੱਡੀ ਕੱਟਣ ਕਾਰਨ ਡਿਵਾਈਡਰ ਤੇ ਟਕਰਾ ਕੇ ਦੂਜੇ ਪਾਸੇ ਆ ਕੇ ਪਲਟ ਗਈ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਵਿੱਚ ਪੈਂਦਾ ਜੰਡਿਆਲਾ, ਉੱਥੋਂ ਲੁਧਿਆਣੇ ਆ ਰਹੇ ਸੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਸ ਉਹਦੇ ਵਿੱਚ ਇੱਕ ਬਜ਼ੁਰਗ ਔਰਤ ਸੀ ਜਿਹੜੀ ਜਿਹਨਾਂ ਨੂੰ ਸੱਟ ਲੱਗੀ, ਜਿਹਨੂੰ ਕੋਈ ਪ੍ਰਾਈਵੇਟ ਗੱਡੀ ਰਾਹੀਂ ਫਗਵਾੜਾ ਲੈ ਗਏ।
ਜਾਣਕਾਰੀ ਅਨੁਸਾਰ ਇਹ ਹਾਦਸਾ ਡਰਾਈਵਰ ਨੂੰ ਨੀਂਦ ਆਉਣ ਦੇ ਕਾਰਨ ਵਾਪਰਿਆ। ਸੋ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਹਾਦਸੇ ਦੌਰਾਨ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਹੈ।
Punjab news ਦੇ ਇਸ ਬੁਲੇਟਿਨ ਫਿਲਹਾਲ ਇੰਨਾ ਹੀ। ਇਸ ਦੇ ਨਾਲ ਸੁਣਦਾ ਗਿਆ, ਧੰਨਵਾਦ।